ਕੀ ਮਾਮਲਾ ਹੈ ਇਹ ਆ ਲਾਪੜਾ ਦੇ ਵਿੱਚ ਨਾ ਇਹ ਐਸਐਚਓ ਸਾਹਿਬ ਨੂੰ ਜਤਿੰਦਰ ਜੀ ਨੂੰ ਨਾ ਇੱਕ ਸੂਚਨਾ ਮਿਸੀਗੀ ਸ਼ਫੀਦ ਲਿਖੂ ਕਿ ਇੱਕ ਲੜਕੀ ਦੀ ਜਿਹੜੀ লাশ ਉੱਥੇ ਪਈ ਹੈ ਗੱਦੋਵਾਲੀ ਦੇ ਲਾਗੇ ਬੇਵਾਬ ਜਗ੍ਹਾ ਤੇ ਇਹਨਾਂ ਨੇ ਉਹਨੂੰ লাশ ਨੂੰ ਕਬਜ਼ੇ ਦੇ ਵਿੱਚ ਲਿਆ ਕਬਜ਼ੇ ਵਿੱਚ ਲੈਣ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਜਿਹੜੀ ਲੜਕੀ ਸੀਗੀ ਉਹ ਸ਼ਮਾ ਗੁਰਦਾਸਪੁਰ ਦੀ ਰਹਿਣ ਵਾਲੀ ਲੜਕੀ ਸੀ 25 ਤਰੀਕ ਨੂੰ ਉਹ ਆਪਣੀਆਂ ਜੜੀਆਂ ਧਾਰਮਿਕ ਇਸ਼ਾਵਾਵਾਂ ਦੇ ਮੁਤਾਬਕ ਉਹ ਲੰਬੜਾ ਜਿਹੜੀ ਖੰਬੜਾ ਚਰਚ ਸੀਗੀ ਉੱਥੇ ਉਹਨੇ ਆਪਣਾ ਮੱਥਾ ਟੇਕਣਾ ਸੀਗਾ ਤੇ ਉਹ ਇਲਾਕੇ ਦੀ ਨਾ ਜਾਣਕਾਰ ਹੋਣ ਕਰਕੇ ਇੱਥੇ ਆਈ ਸੀਗੀ ਉਹਨੇ ਆਟੋ ਲਿਆ ਆਟੋ ਦੇ ਵਿੱਚ ਤਿੰਨ ਸਵਾਰੀਆਂ ਬੈਠੀਆਂ ਸੀਗੀਆਂ ਤੇ ਉਹਨਾਂ ਵਿੱਚੋਂ ਦੋ ਸਵਾਰੀਆਂ ਆਪਣੀ ਜਗ੍ਹਾ ਤੇ ਉੱਤਰ ਗਈਆਂ ਲੜਕੀ ਇਕੱਲੀ ਹੋ ਗਈ ਦੁਪਹਿਰ ਦਾ ਟਾਈਮ ਸੀ 1 ਵਜੇ ਦਾ ਇਹ ਜਿਹੜਾ ਪ੍ਰਿੰਸ ਹੈਗਾ ਜਿਹੜਾ ਕਾਤਲ ਹੈ ਜੋ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਡਿਟੈਕਟ ਕੀ ਇਹਨੂੰ ਅਸੀਂ ਡਿਟੈਕਟ ਕੀਤਾ ਔਰ ਇਹਨੂੰ ਗ੍ਰਫਤਾਰ ਕੀਤਾ ਇਹਨੇ ਇਹ ਔਟੋ ਦਾ ਚਾਲਕ ਹੈਗਾ ਇਹਨੇ ਕੀ ਕੀਤਾ ਕਿ ਔਟੋ ਨੂੰ ਬੇਵਾਦ ਜਗ੍ਹਾ ਪਹਿਲੇ ਉਧਰ ਕਾ ਮੰਡੀ ਵਾਲੀ ਸਾਈਡ ਤੇ ਲੈ ਗਿਆ ਲੜਕੀ ਨੇ ਫਿਰ ਇਹਨੂੰ ਕਿਹਾ ਵੀ ਤੁਸੀਂ ਕਿੱਧਰ ਲਈ ਜਾਂਦੇ ਹੋ ਇਹ ਕਹਿੰਦਾ ਵੀ ਇਧਰ ਦੀ ਸ਼ਾਰਟ ਪੈਣਾ ਤੇ ਆਪਾਂ ਮਤਲਬ ਖੰਬੜਾ ਚਰਚ ਇਧਰ ਪਹੁੰਚ ਜਾਣਾ ਫਿਰ ਇਹ ਮਤਲਬ ਇਹਨੇ ਕੀਤਾ ਗੱਦੋ ਵਾਲੀ ਵਾਲੀ ਸਾਈਡ ਤੇ ਤਰਾਣਾ ਪਿੰਡ ਦੇ ਲਾਗੇ ਇੱਕ ਬੇਵਾਦ ਜਗ੍ਹਾ ਸਗੀ ਉੱਥੇ ਉਹਨੇ ਔਟੋ ਨੂੰ ਆਨ ਕੇ ਖੜਾ ਕਰ ਦਿੱਤਾ ਤੇ ਇੱਕ ਡਰਾਮਾ ਕੀਤਾ ਵੀ ਔਟੋ ਮੇਰਾ ਖਰਾਬ ਹੋ ਗਿਆ ਔਰ ਲੜਕੀ ਦੀ ਪਿਛਲੀ ਸੀਟ ਦੇ ਉੱਤੇ ਬੇਵਾਦ ਜਗ੍ਹਾ ਸੀਗੀ ਉੱਥੇ ਆਉਣ ਜਾਣ ਦਾ ਰਸਤਾ ਆਮ ਨਹੀਂ ਸੀਗਾ ਤੁੰਦ ਪਈ ਹੋਈ ਸੀ ਉਸ ਦਿਨ ਤੇ ਇੰਨੇ ਕੀ ਕੀਤਾ ਕਿ ਉਹ ਪਿੱਛੇ ਚਲਾ ਗਿਆ ਜਦੋਂ ਪਿੱਛੇ ਚਲਾ ਗਿਆ ਤੇ ਇੰਨੇ ਲੜਕੀ ਦੇ ਨਾਲ ਜਿਹੜਾ ਹਰੀਫ ਕਰਨ ਦੀ ਪਹਿਲਾ ਕੋਸ਼ਿਸ਼ ਕੀਤੀ ਤੇ ਲੜਕੀ ਨੇ ਇਹਦਾ ਵਿਰੋਧ ਕੀਤਾ ਤੇ ਇੰਨੇ ਉਹਦਾ ਜਿਹੜਾ ਸੰਗੀ ਸੀਗੀ ਉਹਦੇ ਤੇ ਹੱਥ ਰੱਖ ਦਿੱਤਾ ਤੇ ਲੜਕੀ ਉਸੇ ਆਟੋ ਦੇ ਵਿੱਚ ਹੀ ਮਰ ਗਈ ਉਹਦੀ ਜੀਬ ਬਾਹਰ ਆ ਗਈ ਫਿਰ ਇੰਨੇ ਉਹਨੂੰ ਲੜਕੀ ਨੂੰ ਉਤਾਰ ਕੇ ਇੱਕ ਸਾਈਡ ਦੇ ਉੱਤੇ ਮਤਲਬ ਜਿਹੜਾ ਹੈਗਾ ਥੋੜੀ ਨੀਵੀਂ ਜਗ੍ਹਾ ਦੇ ਉੱਤੇ ਇੰਨੇ ਕਰਨ ਤੋਂ ਬਾਅਦ ਫਿਰ ਇਹਨੇ ਆਲਾਦ ਵਾਲਾ ਦੇਖ ਕੇ ਤੇ ਉਹ ਉਹਦੇ ਨਾਲ ਮਰੀ ਹੋਏ ਦੇ ਨਾਲ ਫਿਰ ਇਹਨੇ ਜਿਹੜਾ ਹੈਗਾ ਆਪਣੀ ਇੱਛਾ ਪੂਰਤੀ ਕੀਤੀ ਉਹਦੇ ਨਾਲ ਸੈਕਸ ਕੀਤਾ ਉਸ ਤੋਂ ਬਾਅਦ ਇਹ ਉਹਨੂੰ ਛੱਡ ਕੇ ਤੇ ਵਾਪਸ ਆ ਗਿਆ ਫਿਰ ਇਹਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀ ਉਸ ਦਿਨ ਉਸ ਤੋਂ ਬਾਅਦ 2-3 ਘੰਟਿਆਂ ਦੇ ਬਾਅਦ ਫਿਰ ਉਸੇ ਜਗ੍ਹਾ ਉੱਤੇ ਗਿਆ ਉਸੇ ਲੋਕੇਸ਼ਨ ਉੱਤੇ ਗਿਆ ਜਿੱਥੇ ਉਹ ਲੜਕੀ ਸ਼ਮਾ ਮਰੀ ਪਈ ਸੀ ਫਿਰ ਇਹਨੇ ਜਾ ਕੇ ਉਹਦੇ ਨਾਲ 3 ਘੰਟਿਆਂ ਬਾਅਦ ਫਿਰ ਜਾ ਕੇ ਸੈਕਸ ਕਰਕੇ ਆਇਆ ਉਸ ਤੋਂ ਬਾਅਦ ਫਿਰ ਕਿਸੇ ਅਨਜਾਨ ਵਿਅਕਤੀ ਨੇ ਜਦੋਂ ਦੇਖਿਆ ਵੀ ਇੱਥੇ ਲੜਕੀ ਦੀ ਲਾਸ਼ ਪਈ ਆ ਉਹਨੇ ਫਿਰ ਇਤਲਾ ਕੀਤੀ ਫਿਰ ਅਗਲੇ ਦਿਨ 26 ਤਰੀਕ ਨੂੰ ਪੁਲਿਸ ਨੇ ਆਪਣੀ ਐਕਸ਼ਨ ਚਾਈ ਪੁਲਿਸ ਇਹਨਾਂ ਨੇ ਫਿਰ ਉਹ ਲੜਕੀ ਦਾ ਪਹਿਲੇ ਆਇਡੈਂਟੀਫਿਕੇਸ਼ਨ ਕੀਤੀ ਉਹਦਾ ਮੋਬਾਈਲ ਸਿਕਾ ਲੜਕੀ ਦਾ ਉਹਦਾ ਪਰਸ ਸਿਕਾ ਤੇ ਜਿਵੇਂ ਕੈਰੀ ਬੈਗ ਸਿਕਾ ਉਸ ਤੋਂ ਫਿਰ ਉਹਦੇ ਘਰ ਦਾ ਸਾਰਾ ਗੁਰਦਾਸਪੁਰ ਦੀ ਰਹਿਣ ਵਾਲੀ ਉਹਦਾ ਐਡਰੈਸ ਵਗੈਰਾ ਕੱਢਿਆ ਫਿਰ ਤਾਲਮਿਲ ਕੀਤਾ ਫਿਰ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਰੂਟ ਪਲਾਨ ਹੋਇਆ ਉਹਦੇ ਵਿੱਚ ਫਿਰ ਇਹ ਬੰਦਾ ਜਿਹੜਾ ਹੈਗਾ ਸਾਨੂੰ ਟਾਰਗੇਟ ਹੋ ਗਿਆ ਇਹਦੇ ਵਿੱਚ ਜਦੋਂ